ਸਰਹੱਦੀ ਕਸਬਾ ਦੋਰਾੰਗਲਾ, ਦੋਰਾੰਗਲਾ ਦੇ ਵਿੱਚ 10 ਮਿੰਟ ਦੀ ਭਾਰੀ ਬਰਸਾਤ ਨੇ ਪਿੰਡ ਦੇ ਵਿੱਚ ਪਾਣੀ ਹੀ ਪਾਣੀ ਕਰ ਦਿੱਤਾ, ਜਿਸ ਦੇ ਕਰਕੇ ਸਕੂਲ ਜਾਣ ਵਾਲੇ ਬੱਚੇ ਖਾਸੇ ਪਰੇਸ਼ਾਨ ਨਜ਼ਰ ਆਏ। ਮਜਬੂਰਨ ਗੰਦੇ ਪਾਣੀ ਦੇ ਵਿੱਚ ਉਹਨਾਂ ਨੂੰ ਲੰਘਣਾ ਪਿਆ ਤੇ ਤਸਵੀਰਾਂ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਸਿਰਫ 10 ਮਿੰਟ ਜਿਹੜੀ ਭਾਰੀ ਬਰਸਾਤ ਪਈ, ਉਸ ਦੇ ਕਰਕੇ ਕਸਬਾ ਦੋਰਾੰਗਲਾ ਦੇ ਪ੍ਰਮੁੱਖ ਮਾਰਗ ਜੋ ਕਿ ਹਸਪਤਾਲ, ਪੁਲਿਸ ਸਟੇਸ਼ਨ, ਸਰਕਾਰੀ ਸਮਾਰਟ ਸਕੂਲ ਅਤੇ ਸ਼ਮਸ਼ਾਨ ਘਾਟ ਨੂੰ ਜੋੜਦਾ ਹੈ, ਉਸ ਦੇ ਸਮੇਤ ਪੂਰੇ ਬਾਜ਼ਾਰ ਦੇ ਵਿੱਚ ਪਾਣੀ ਹੀ ਪਾਣੀ ਹੋ ਗਿਆ, ਜਿਸ ਦੇ ਕਰਕੇ ਸਕੂਲ ਤੋਂ ਛੁੱਟੀ ਦੇ ਸਮੇਂ ਬੱਚੇ ਗੰਦੇ ਪਾਣੀ ਦੇ ਵਿੱਚੋਂ ਨਿਕਲਣ ਦੇ ਲਈ ਮਜਬੂਰ ਹੋ ਗਏ।
ਮੇਰਾ ਨਾਂ ਜੈਦੀਪ ਆ, ਆਪਾਂ ਦਰਾਂਗਲੇ ਵਿੱਚ ਰਹਿਣ ਵਾਲੇ ਆ। ਸਾਡੇ ਸਕੂਲ ਦਾ ਨਾਮ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੋਰਾਂਗਲਾ ਵਾ। ਇੱਥੇ ਪਾਣੀ ਦੀ ਪਰੇਸ਼ਾਨੀ ਬੜੀ, ਰੋਜ਼ ਇੱਥੋਂ ਲੰਘੀਦਾ, ਕਈ ਵਾਰੀ ਨਿਆਣੇ ਡਿੱਗ ਵੀ ਜਾਂਦੇ ਆ, ਕਈ ਵਾਰੀ ਜਿੱਦਾਂ ਸ਼ਰਾਰਤ ਕਰਦੇ ਨਿਆਣੇ, ਉਹ ਵੀ ਜਿੱਦਾਂ ਮਤਲਬ ਡਿੱਗ ਡੁੱਗ ਜਾਂਦੇ ਆ ਤੇ ਇਹਦਾ ਕੋਈ ਸੜਕ ਦਾ ਹੱਲ ਕੀਤਾ ਜਾਵੇ। ਕੱਪੜੇ ਸਾਰਿਆਂ ਦੇ ਗਿੱਲੇ ਗੁੱਲੇ ਹੋ ਜਾਂਦੇ ਆ।
ਮੇਰਾ ਨਾਮ ਕ੍ਰਿਸ਼ਾ, ਮੈਂ ਸੀਨੀਅਰ ਸੈਕੰਡਰੀ ਸਕੂਲ ਦੋਰਾਂਗਲਾ ਵਿੱਚ ਪੜ੍ਹਦਾ ਹਾਂ। ਜਦੋਂ ਇੱਧਰ ਪਾਣੀ ਬਹੁਤ, ਜਦੋਂ ਅਸੀਂ ਇੱਧਰੋਂ ਆਉਂਦੇ, ਮੇਰੇ ਕੱਪੜੇ ਕੱਪੜੇ ਗੰਦੇ ਹੋ ਜਾਂਦੇ ਹਨ ਤੇ ਬੈਗ ਵੀ ਗਿੱਲਾ ਹੋ ਜਾਂਦਾ। ਇੱਕ ਵਾਰੀ ਮੈਂ ਸਕੂਲੇ ਆਉਣ ਡਿਆ ਸੀ, ਉੱਥੇ ਮੈਂ ਡਿੱਗ ਗਿਆ ਤਾਂ ਫਿਰ ਮੈਨੂੰ ਘਰ ਵਾਪਸ ਮੁੜਨਾ ਪਿਆ। ਜੇ ਅਸੀਂ ਗੌਰਮੈਂਟ ਨੂੰ ਹੱਲ ਕਰਦੇ ਹਾਂ ਕਿ ਸਾਨੂੰ ਫਿਰ ਰਸਤੇ ਦਾ ਹੱਲ ਕੀਤਾ ਜਾਏ।
ਹਾਂਜੀ ਰੋਹਿਤ ਜੀ, ਮੈਂ lecturer Arshpal Singh Ghuman, government senior secondary school. ਸਾਡੇ ਜਿਹੜੇ ਬੱਚੇ ਨੇ ਉਹ ਐਸੇ ਰਸਤੇ ਤੋਂ ਜ਼ਿਆਦਾ ਬੱਚੇ ਆਉਂਦੇ ਨੇ ਔਰ ਹਾਲਾਤ ਤੁਸੀਂ ਦੇਖਦੇ ਹੋ, ਇਸ ਤੋਂ ਅੱਗੇ ਵੀ ਪੂਰੀ ਸੜਕ ਦੇ ਉੱਤੇ ਟੋਏ ਪਏ ਨੇ ਪਿਛਲੇ 1.5 ਕਿਲੋਮੀਟਰ ਤੱਕ। ਇਹ ਜਿਹੜੀ ਸੜਕ ਹੈ, ਇਹ ਮੇਨ ਸੜਕ ਹੈ, ਇਹ ਤਿੰਨ ਚਾਰ ਮੇਨ ਸੰਸਥਾਵਾਂ ਨੂੰ ਜਿਹੜੀ ਲਿੰਕ ਕਰਦੀ ਹੈ, ਜਿਵੇਂ ਕਿ ਆਪਣਾ ਅੱਗੇ ਚੱਲ ਕੇ ਹਸਪੀਟਲ ਹੈ ਔਰ ਅੱਗੇ ਸਦਰ ਥਾਣਾ ਹੈ, ਇਹਦੇ ਨਾਲ ਹੀ ਕਬਰਾਂ ਵੀ ਨੇ ਪਿੰਡ ਦੀਆਂ ਸਾਂਝੀਆਂ ਔਰ ਇਸ ਤੋਂ ਅੱਗੇ ਨਵੋਦਿਆ ਵਿਦਿਆਲਿਆ ਨੂੰ ਵੀ ਇਹ ਸੜਕ ਜਾਂਦੀ ਹੈ ਔਰ ਧਬੂੜੀ ਤੱਕ ਇਹ ਜੋੜਦੀ ਹੋਈ ਜਾਂਦੀ ਹੈ। ਪਰ ਪਰੇਸ਼ਾਨੀ ਕਈ ਵਾਰ ਕਹਿਣ ਤੋਂ ਬਾਅਦ, ਲਿਖਣ ਤੋਂ ਬਾਅਦ ਵੀ ਅਜੇ ਵੀ ਸਮੱਸਿਆ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੈ।
ਨਾ ਜੀ, ਇਹ ਸੜਕ ਦਾ ਬਹੁਤ ਬੁਰਾ ਹਾਲ ਹੈ, ਟੋਏ ਬਹੁਤ ਜ਼ਿਆਦਾ ਨਾ, ਤੇ ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੇਲੇ ਇਮੀਡੀਏਟਲੀ ਆਉਣੀ ਹੁੰਦੀ ਹੈ, ਇਹਨੇ ਗੱਡੀ ਅਸੀਂ ਮੌਕੇ ਤੇ ਜਲਦੀ ਪਹੁੰਚਣਾ ਹੁੰਦਾ ਵਾ, ਲੇਕਿਨ ਸਾਨੂੰ ਇੱਥੋਂ ਹੀ ਲੰਘਦਿਆਂ ਲੰਘਦਿਆਂ 15 ਮਿੰਟ ਲੱਗ ਜਾਂਦਾ ਤੇ ਪਬਲਿਕ ਫਿਰ ਸਾਡੇ ਤੇ ਕਰਦੀ ਹੈ ਵੀ ਤੁਸੀਂ ਆ ਇੰਨਾ ਚਿਰ ਲੇਟ ਆਏ ਜੇ। ਤੇ ਇਹ ਸੜਕ ਬਹੁਤ ਜ਼ਿਆਦਾ ਖਰਾਬ ਹੈ, ਬਹੁਤ ਜ਼ਿਆਦਾ ਸਮੱਸਿਆ ਵਾ। ਤੇ ਜਿਹੜੇ ਕੋਈ ਇੱਧਰ ਆਉਂਦੇ ਨੇ, ਗਰੀਬ ਆਦਮੀ ਕੋਈ ਕੰਪਲੇਨ ਲਿਖਾਉਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਕੰਪਲੇਨ ਆਉਂਦੀ ਆ। ਰਾਤ ਬਰਾਤੇ ਲੰਘਣਾ ਹੁੰਦਾ ਤੇ ਇਹਦੀ ਬਹੁਤ ਜ਼ਿਆਦਾ ਸਮੱਸਿਆ ਵਾ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਉਣਾ ਚਾਹੀਦਾ।